Varicose Veins ਦੀ ਗੱਲ ਕਰਨ ਲੱਗੇ ਆ। ਪਿੰਜਣੀਆਂ ਦੇ ਵਿੱਚ ਨਸਾਂ ਦਾ ਫੁੱਲ ਜਾਣਾ, ਪਿੰਜਣੀਆਂ ਦੇ ਵਿੱਚ ਨਸਾਂ ਨੀਲੇ ਰੰਗ ਦੀਆਂ ਹੋ ਜਾਂਦੀਆਂ ਨੇ। ਔਰਤਾਂ ਜ਼ਿਆਦਾਤਰ ਪਰੇਸ਼ਾਨ ਨੇ ਇਸ ਗੰਭੀਰ ਬਿਮਾਰੀ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh. ਸੋ ਕਿਹੜੀਆਂ ਕਸਰਤਾਂ ਕਰੀਏ ਕਿ ਵੈਰੀਕੋਜ਼ ਵੇਨਸ ਤੋਂ ਰਾਹਤ ਮਿਲ ਜਾਵੇ? ਨੰਬਰ ਇੱਕ, ਆਪਾਂ ਨੂੰ ਚਾਹੀਦਾ ਹੈ ਸਭ ਤੋਂ ਪਹਿਲਾਂ ਚਾਦਰ। ਆਪਾਂ ਕੀ ਕਰਾਂਗੇ? ਆਪਣੇ ਪਿੰਜਣੀ ਨੂੰ ਸਟ੍ਰੈਚ ਕਰਾਂਗੇ, ਕਾਫ ਮਸਲ ਨੂੰ ਆਪਾਂ ਪੰਜੇ ਤੇ ਇਦਾਂ ਪਾ ਲਾਂਗੇ ਔਰ ਜੋ ਗੋਡਾ ਹੈ ਉਹ ਨੀਚੇ ਔਰ ਜੋ ਆਪਣੀ ਅੱਡੀ ਹੈ ਉਹ ਵੀ ਨਾਲ ਟੱਚ ਚਾਹੀਦੀ ਹੈ। ਇਦਾਂ ਲੇਟ ਜਾਣਾ ਹੈ ਔਰ ਖਿੱਚ ਦੇਣਾ ਹੈ ਜ਼ੋਰ ਦੀ ਹੱਥਾਂ ਨਾਲ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਸ ਦੀਆਂ ਤੁਸੀਂ ਚਾਰ ਤੋਂ ਪੰਜ ਰੈਪੀਟੀਸ਼ਨ ਸਵੇਰੇ ਸ਼ਾਮ ਕਰਨੀਆਂ ਨੇ। ਇਹ ਹੋਗੀ ਨੰਬਰ ਇੱਕ ਕਸਰਤ। ਦੂਸਰੀ ਐਕਸਰਸਾਈਜ਼ ਕੀ ਹੈ? ਹੀਲ ਰੇਜ਼ ਕਰਾਂਗੇ, ਚੇਅਰ ਦੀ ਮਦਦ ਨਾਲ ਆਪਾਂ ਖੜ ਜਾਂਗੇ ਔਰ ਅੱਡੀਆਂ ਉੱਪਰ ਚੱਕ ਦਾਂਗੇ। ਇੱਕ ਦੋ ਤਿੰਨ ਚਾਰ ਪੰਜ, then relax. ਇੱਕ ਦੋ ਤਿੰਨ ਚਾਰ ਪੰਜ, then relax. ਇਸ